ਅ, ਬੱਚਿਆਂ ਦੇ ਪੜ੍ਹਾਈ ਨੂੰ ਲੈ ਕੇ ਆਪਾਂ ਗੱਲਬਾਤ ਕੀਤੀ ਜਾਂਦੀ ਹੈ, ਸੋ ਬੱਚੇ ਕਾਫੀ ਜਿਹੜੇ ਵੀਕ ਰਹਿੰਦੇ ਨੇ। ਸੋ ਮੈਥਮੈਟੀਕਲ ਨੂੰ ਲੈ ਕੇ ਅੱਜ DASAMESH ABACUS ਵਿੱਚ ਪਹੁੰਚੇ, ਜਿੱਥੇ ਅੱਜ ਬੱਚਿਆਂ ਦੇ ਵੱਲੋਂ
ਸਰ, ਇਹ ਫਨ ਵੇ ਨਾਲ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਹਦੇ ਵਿੱਚ ਬੱਚੇ ਨੂੰ ਕੋਈ ਤੇ ਕੋਈ ਬਰਡਨ ਨਹੀਂ ਹੁੰਦਾ, ਉਹ ਫਨ ਵੇ ਦੇ ਨਾਲ ਹੀ ਲਰਨ ਕਰਦੇ ਨੇ।
ਕੋਈ ਚੈਂਪੀਅਨਸ ਆਏ ਨੇ, ਕਿਸੇ ਨੂੰ ਗੋਲਡ ਮੈਡਲ ਆਇਆ ਹੈ, ਕਿਸੇ ਨੂੰ ਸਿਲਵਰ ਜਾਂ ਬ੍ਰੌਂਜ਼ ਮੈਡਲ ਆਇਆ ਹੈ ਤੇ ਇਹਦੇ ਵਿੱਚ ਬੱਚਿਆਂ ਨੇ ਅੱਛੀ ਅਚੀਵਮੈਂਟ ਦਿਖਾਈ ਹੈ। ਨੈਸ਼ਨਲ ਲੈਵਲ ਦਾ ਕੰਪੀਟੀਸ਼ਨ ਸੀ, ਸੋ ਮੈਂ
ਮੈਨੂੰ ਕਿਉਂਕਿ ਅਬਾਕਸ ਇੱਕ ਇਹੋ ਜਿਹੀ ਚੀਜ਼ ਆ ਜਿਹਦੇ ਵਿੱਚ ਬੱਚਾ ਕੀ ਆ ਮੈਥਾਮੈਟਿਕ ਨੂੰ ਇੱਕ ਫਨ ਵੇ ਦੇ ਨਾਲ ਲਰਨ ਕਰਦਾ।
ਕਾਊਂਟਿੰਗ ਮੈਥਡ ਹੈ ਜਿਹਦੇ ਨਾਲ ਬੱਚਾ ਫਨ ਵੇ ਦੇ ਨਾਲ ਕਾਊਂਟਿੰਗ ਕਰਦਾ। ਇਹਦੇ ਵਿੱਚ ਉਹਦੀ ਮੈਂਟਲ ਅਬਿਲਿਟੀ ਇਨਕਰੀਜ਼ ਹੁੰਦੀ ਹੈ।
ਇਸ ਦੇ ਵਿੱਚ ਕੀ ਹੁੰਦਾ ਕਿ ਬੱਚੇ ਦੀ ਕੈਲਕੂਲੇਸ਼ਨ ਜਿਹੜੀ ਸਪੀਡ ਆ, ਉਹ ਇਨਕਰੀਜ਼ ਹੁੰਦੀ ਹੈ। ਇਹ।
ਕਿ ਇਹ ਇੱਕ ਮੈਥਮੈਟੀਕਲ ਸਕਿੱਲ ਹੈ। ਇਸ ਮੈਥਮੈਟਿਕਲ ਸਕਿੱਲ ਨੂੰ ਜਿੰਨਾ ਤੁਸੀਂ ਡਿਵੈਲਪ ਕਰਦੇ ਹੋ, ਉਨਾ ਤੁਹਾਡੇ ਲਈ ਬੈਨੀਫਿਟਡ ਹੈ, ਕਿਉਂਕਿ ਆਉਣ ਵਾਲੇ
ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਜਿਸ ਤਰ੍ਹਾਂ ਅ, ਬੱਚਿਆਂ ਦੇ ਪੜ੍ਹਾਈ ਨੂੰ ਲੈ ਕੇ ਆਪਾਂ ਗੱਲਬਾਤ ਕੀਤੀ ਜਾਂਦੀ ਹੈ, ਸੋ ਬੱਚੇ ਕਾਫੀ ਜਿਹੜੇ ਵੀਕ ਰਹਿੰਦੇ ਨੇ। ਸੋ ਮੈਥਮੈਟੀਕਲ ਨੂੰ ਲੈ ਕੇ ਅੱਜ DASAMESH ABACUS ਵਿੱਚ ਪਹੁੰਚੇ, ਜਿੱਥੇ ਅੱਜ ਬੱਚਿਆਂ ਦੇ ਵੱਲੋਂ ਅ, ਕਾਫੀ ਜਿਹੜਾ ਪਰਫਾਰਮੈਂਸ ਆਰਗੇਨਾਈਜ਼ ਕੀਤਾ ਗਿਆ ਸੀ। ਸੋ ਉਸ ਦੇ ਵਿੱਚ ਕਾਫੀ ਬੱਚਿਆਂ ਨੇ ਅਚੀਵਮੈਂਟ ਕੀਤੀਆਂ ਨੇ। ਸੋ DASAMESH ABACUS ਜਿਹੜਾ ਕਿ ਸਾਹਨੇਵਾਲ ਦੇ ਵਿੱਚ ਇੱਕ ਬੱਚਿਆਂ ਨੂੰ ਮੈਥਮੈਟਿਕਸ ਦੇ ਵਿੱਚ ਅ, ਕਾਫੀ ਜਿਹੜੀਆਂ ਉਹ ਕਰਨ ਦਿੰਦੇ ਨੇ। ਸੋ ਟੀਮ ਪੂਰੀ ਖੜੀ ਹੈ। ਮੈਮ, ਕੀ ਕਹਿਣਾ ਚਾਹੁੰਦੇ ਹੋ ਪਹਿਲਾਂ?
ਸੈਟੀਸਫਾਈਡ ਹੈ ਤੇ ਔਰ ਚਾਹੁੰਦੇ ਵੀ ਹੈ ਕਿ ਬੱਚੇ ਹੋਰ ਵੀ ਜ਼ਿਆਦਾ ਤੋਂ ਜ਼ਿਆਦਾ ਪਾਰਟੀਸਪੇਟ ਕਰਨ।
ਜੀ। ਹੂੰ।
ਹਾਂਜੀ।
ਜੀ, ਅ, ਸੋ ਸਭ ਤੋਂ ਪਹਿਲਾਂ DASAMESH ABACUS ਤੁਹਾਡਾ ਆਪਣਾ ਇੱਕ ਇੰਸਟੀਚਿਊਟ ਜੋ ਹੈਗਾ ਬੱਚਿਆਂ ਲਈ, ਤਾਂ ਬੱਚਿਆਂ ਨੂੰ ਮੈਥਮੈਟਿਕਸ ਦੇ ਲਈ ਕਿਸ ਤਰ੍ਹਾਂ ਦੀ ਜਿਹੜੀ ਟ੍ਰੇਨਿੰਗ ਅਸੀਂ ਦਿੱਤੀ ਜਾਂਦੀ
ਹਾਂਜੀ। ਸਰ, ਇਹ ਫਨ ਵੇ ਨਾਲ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਹਦੇ ਵਿੱਚ ਬੱਚੇ ਨੂੰ ਕੋਈ ਤੇ ਕੋਈ ਬਰਡਨ ਨਹੀਂ ਹੁੰਦਾ, ਉਹ ਫਨ ਵੇ ਦੇ ਨਾਲ ਹੀ ਲਰਨ ਕਰਦੇ ਨੇ ਔਰ ਬਹੁਤ ਐਕਸਲੈਂਟ ਪਰਫੋਰਮੈਂਸ ਹੁੰਦੀ ਹੈ ਅਗਰ ਬੱਚਾ ਸਹੀ ਤਰੀਕੇ ਨਾਲ ਕਰੇ, ਔਰ ਪੇਰੈਂਟਸ ਨੂੰ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਬੈਕਸ ਜੁਆਇਨ ਕਰਵਾਉਣਾ ਚਾਹੀਦਾ।
ਜੀ? ਅ, ਅ, ਕਿਸ ਤਰ੍ਹਾਂ ਆਉਂਦੇ ਨੇ ਬੱਚੇ ਤੁਹਾਡੇ ਕੋਲੇ, ਕਿਹੜੀ ਕਿਹੜੀ ਏਜ ਦੇ ਬੱਚੇ ਜੁਆਇਨ ਕਰਦੇ?
ਸਰ, ਯੂ ਕੇ ਜੀ ਤੋਂ ਲੈ ਕੇ
ਹੂੰ।
ਯੂ ਕੇ ਜੀ ਤੋਂ ਲੈ ਕੇ ਏਟਥ ਨਾਈਨਥ ਤੱਕ ਕਲਾਸ ਦੇ ਬੱਚੇ ਅਬੈਕਸ ਕਰ ਸਕਦੇ ਨੇ। ਉਸ ਤੋਂ ਬਾਅਦ ਮੇਰੇ ਕੋਲ ਵੈਦਿਕ ਮੈਥ ਦਾ ਪ੍ਰੋਵੀਜ਼ਨ ਵੀ ਹੈ ਕਿ ਜਿਹੜੇ ਬੱਚਿਆਂ ਨੇ ਹਾਇਰ ਐਡਵਾਂਸ ਕੋਰਸ ਕਰਨਾ, ਉਹਦੇ ਵਾਸਤੇ ਵੈਦਿਕ ਮੈਥ ਵੀ ਅਵੇਲੇਬਲ ਹੈ ਮੇਰੇ ਕੋਲ।
ਸੋ ਸਭ ਤੋਂ ਪਹਿਲਾਂ ਕਰ ਲੈਂਦੇ ਆਪਾਂ ਗੱਲਬਾਤ ਐਬੈਕਸ ਦੀ। ਅ, ਕਹਿਣਾ ਚਾਹੋਗੇ ਪਹਿਲੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਜਾਵੇ ਥੋੜ੍ਹੀ ਕਿ ਐਬੈਕਸ ਕੀ ਹੈ, ਕਿਸ ਤਰੀਕੇ ਨਾਲ ਜਿਹੜਾ ਬੱਚਿਆਂ ਨੂੰ
ਸਰ, ਇਹ ਇੱਕ ਕਾਊਂਟਿੰਗ ਮੈਥਡ ਹੈ ਜਿਹਦੇ ਨਾਲ ਬੱਚਾ ਫਨ ਵੇ ਦੇ ਨਾਲ ਕਾਊਂਟਿੰਗ ਕਰਦਾ। ਇਹਦੇ ਵਿੱਚ ਉਹਦੀ ਮੈਂਟਲ ਅਬਿਲਿਟੀ ਇਨਕਰੀਜ਼ ਹੁੰਦੀ ਹੈ।
ਹੂੰ ਜੀ।
ਹਾਂ, ਤੇ ਹਰੇਕ ਬੱਚੇ ਨੂੰ ਇਹ ਅਬੈਕਸ ਤੇ ਜੁਆਇਨ ਕਰਨਾ ਚਾਹੀਦਾ ਡੈਫੀਨਿਟਲੀ।
ਜਿਸ ਤਰ੍ਹਾਂ ਕਾਫੀ ਬੱਚੇ ਮੈਥ ਵਿੱਚ ਦੇ ਵਿੱਚ ਕਮਜ਼ੋਰ ਵੀ ਹੁੰਦੇ ਨੇ, ਵੀਕ ਹੁੰਦੇ ਨੇ, ਸੋ ਕਿੰਨੇ ਕੁ ਸਮੇਂ ਦੇ ਵਿੱਚ ਜਿਹੜਾ ਕਿ ਬੱਚਿਆਂ ਨੂੰ ਇੰਪਰੂਵਮੈਂਟ ਹੋ ਜਾਂਦੀ?
ਸਰ, ਮੈਕਸੀਮਮ ਅਗਰ ਬੱਚਾ ਰੈਗੂਲਰ ਹੈ, ਸਾਡੇ ਕੋਲ ਕਰ ਰਿਹਾ, ਤਾਂ ਮੈਕਸੀਮਮ ਟੂ ਮੰਥ ਦੇ ਵਿੱਚ, ਟੂ ਥ੍ਰੀ ਮੰਥ ਦੇ ਵਿੱਚ ਬੱਚਾ ਗੇਨ ਕਰਨ ਲੱਗ ਜਾਂਦਾ, ਉਹਦਾ ਰਿਜ਼ਲਟ ਸ਼ੋ ਹੋਣ ਲੱਗ ਜਾਂਦਾ ਕਿ ਬੱਚਾ ਪਿਕ ਕਰ ਰਿਹਾ।
ਹੂੰ ਸੋ ਅੱਜ ਬੱਚੇ, ਸਰ, ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤੁਸੀਂ ਅੱਜ ਅ, ਬੱਚਿਆਂ ਲਈ ਜਿਹੜਾ ਇੱਕ ਪ੍ਰੋ- ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ?
ਪਹਿਲਾਂ ਤਾਂ ਮੈਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ ਆਇਆਂ ਆਖਦਾ। ਮੇਰਾ ਖੁਦ ਦਾ ਬੱਚਾ ਵੀ ਇੱਥੇ ਅਬਾਕਸ ਕਲਾਸ ਦੇ ਵਿੱਚ ਕੀਤਾ ਮੈਨੂੰ, ਕਿਉਂਕਿ ਅਬਾਕਸ ਇੱਕ ਇਹੋ ਜਿਹੀ ਚੀਜ਼ ਆ ਜਿਹਦੇ ਵਿੱਚ ਬੱਚਾ ਕੀ ਆ ਮੈਥਾਮੈਟਿਕ ਨੂੰ ਇੱਕ ਫਨ ਵੇ ਦੇ ਨਾਲ ਲਰਨ ਕਰਦਾ। ਇਸ ਦੇ ਵਿੱਚ ਕੀ ਹੁੰਦਾ ਕਿ ਬੱਚੇ ਦੀ ਕੈਲਕੂਲੇਸ਼ਨ ਜਿਹੜੀ ਸਪੀਡ ਆ ਉਹ ਇਨਕਰੀਜ਼ ਹੁੰਦੀ ਆ। ਇਹ ਜਨਰਲ ਮੈਥ ਨਾਲੋਂ ਡਿਫਰੈਂਟ ਨਹੀਂ ਹੈਗਾ, ਜਸਟ ਅਸੀਂ ਥੋੜ੍ਹਾ ਜਿਹਾ ਲੌਂਗ ਮੈਥਡ ਯੂਜ਼ ਕਰਦੇ ਹਾਂ ਜਿਹੜਾ ਸਾਨੂੰ ਐਜੂਕੇਸ਼ਨ ਸਿਸਟਮ ਦੇ ਵਿੱਚ ਪੜ੍ਹਾਇਆ ਜਾਂਦਾ। ਇਹਦੇ ਵਿੱਚ ਅਸੀਂ ਸ਼ੋਰਟਕਟ ਮੈਥਡ ਵੀ ਯੂਜ਼ ਕਰਕੇ ਅਸੀਂ ਅਰਲੀ ਟੂ ਅਰਲੀ ਆਨਸਰ ਤੱਕ ਪਹੁੰਚ ਸਕਦੇ ਹਾਂ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਬੱਚਾ ਕੋਈ ਕੰਪੀਟੀਸ਼ਨ ਦੇ ਵਿੱਚ ਪਾਰਟੀਸਪੇਟ ਕਰਦਾ ਤਾਂ ਉਹਦੇ ਵਿੱਚ ਇਹ ਚੀਜ਼ ਕਾਫੀ ਜ਼ਿਆਦਾ ਕਾਊਂਟ ਕਰਦੀ ਹੈ, ਕਿਉਂਕਿ ਉੱਥੇ ਟਾਈਮ ਬਾਉਂਡ ਸੋਲਵ ਕਰਨੇ ਪੈਂਦੇ ਆ ਕੁਐਸਚਨ। ਅਤੇ ਬਹੁਤ ਜ਼ਿਆਦਾ ਮੈਨੂੰ ਖੁਸ਼ੀ ਆ, ਮੈਂ ਇਹਨਾਂ ਦੇ ਟੀਚਰ ਨੇ ਕਾਫੀ ਹੈਲਪ ਕੀਤੀ ਆ ਅਤੇ ਉਹਨਾਂ ਦੀ ਛਤਰ ਛਾਇਆ ਦੇ ਵਿੱਚ ਹੀ ਬੱਚਾ ਅੱਜ ਕਾਫੀ ਹੱਦ ਤੱਕ ਸਕਸੈਸਫੁਲ ਹੋਇਆ।
ਅ, ਬੱਚਿਆਂ ਦੀ ਕਿੰਨੀ ਕੁ ਮੈਮਰੀ ਹੁੰਦੀ ਹੈ ਜਾਂ ਬੱਚੇ ਕਿੰਨਾ ਕੁ ਜਿਹੜੇ ਚਾਈਲਡ ਬ੍ਰੇਨ ਹੁੰਦਾ ਵਾ, ਕਿੰਨਾ ਕੁ ਇੰਪਰੂਵਮੈਂਟ ਕਰਦੇ ਨੇ?
ਦੇਖੋ, ਬੱਚੇ ਜਿਹੜੇ ਆ ਇੱਕ ਤਰ੍ਹਾਂ ਉਹਨਾਂ ਦਾ ਬ੍ਰੇਨ ਛੋਟੀ ਏਜ ਦੇ ਵਿੱਚ ਐਜ਼ ਇੱਕ ਕੋਰਾ ਕਾਗਜ਼ ਹੁੰਦਾ। ਬੱਚਾ ਇਹ ਵੀ ਸੁਣਨ ਦੇ ਵਿੱਚ ਦੇਖਦੇ ਆ ਕਿ ਸਾਇੰਟੀਫਿਕਲੀ ਵੀ ਕਿਹਾ ਜਾਂਦਾ ਕਿ ਬੱਚਾ ਐਟ ਏ ਟਾਈਮ ਦੇ ਵਿੱਚ ਏਟ ਲੈਂਗੁਏਜ ਨੂੰ ਲਰਨ ਕਰ ਸਕਦਾ ਅਤੇ ਗ੍ਰੈਸਪਿੰਗ ਪਾਵਰ ਉਹਨਾਂ ਦੀ ਕਾਫੀ ਜ਼ਿਆਦਾ ਹੁੰਦੀ ਆ। ਠੀਕ ਹੈ, ਤੁਸੀਂ ਜਿਸ ਵੇ ਦੇ ਵਿੱਚ ਬੱਚੇ ਨੂੰ ਪਾਓਗੇ ਉਸੇ ਤਰੀਕੇ ਨਾਲ ਉਹਨੇ ਮੋਲਡ ਹੋ ਜਾਣਾ। ਠੀਕ ਹੈ, ਅਸੀਂ ਇਹਨਾਂ ਨੂੰ ਮੈਥਮੈਟਿਕ ਦੇ ਵਿੱਚ ਪਾਇਆ, ਮੇਰੇ ਬੱਚੇ ਦੀ ਕਾਫੀ ਜ਼ਿਆਦਾ ਸਪੀਡ, I think so ਇਹ ਜਿਹੜੇ ਆਪਣੇ ਏਜ ਤੋਂ ਵੀ ਹਾਇਰ ਬੱਚੇ ਨੇ ਕਲਾਸਿਸ ਦੇ ਵਿੱਚ ਪੜ੍ਹਦੇ, ਉਹਨਾਂ ਨਾਲ ਵੀ ਕੰਪੀਟੀਸ਼ਨ ਦੇ ਦਿੰਦਾ ਉਹਨਾਂ ਨੂੰ ਵੀ।
ਜੀ। ਅ, ਕਾਫੀ ਬੱਚੇ ਜਦੋਂ ਇਸ ਚੀਜ਼ ਨੂੰ ਸਿੱਖਦੇ ਨੇ, ਇੱਕ ਵਰਲਡ ਰਿਕਾਰਡ ਵੀ ਕਰਦੇ ਨੇ ਕਿ ਜਿਵੇਂ ਪਚਵੰਜਾ ਸੈਕਿੰਡ ਦੇ ਵਿੱਚ ਕੈਲਕੂਲੇਸ਼ਨ ਕਰ ਲੈਂਦੇ ਨੇ, ਤਾਂ ਕੀ ਬੱਚਿਆਂ ਨੇ ਕਿੰਨੇ
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ। ਇਹਦੇ ਨਾਲ ਇਹ ਤਾਂ ਦੇਖੋ, ਇਹਦੇ ਵਿੱਚ ਤਾਂ ਜਿੰਨੀ ਤੁਸੀਂ ਪ੍ਰੈਕਟਿਸ ਕਰੋਗੇ, ਇਹ ਉਹ ਸ਼ੋਰਟਕਟ ਮੈਥਡ ਆ, ਜਿੰਨੀ ਤੁਸੀਂ ਪ੍ਰੈਕਟਿਸ ਕਰੋਗੇ ਉਨੀ ਤੁਸੀਂ early as soon as possible, ਮਤਲਬ ਕਿ ਤੁਸੀਂ ਉਹਦਾ ਕੁਐਸਚਨ ਦਾ ਆਨਸਰ ਕਰ ਸਕਦੇ ਹੋ। ਇਹ ਬਾਕੀ ਤੁਹਾਡੀ ਪ੍ਰੈਕਟਿਸ 'ਤੇ ਡਿਪੈਂਡ ਕਰਦਾ ਵੀ ਕਿੰਨਾ ਤੁਸੀਂ ਉਹਦੇ 'ਤੇ ਟਾਈਮ ਡਿਵੋਟ ਕਰਦੇ ਹੋ।
ਸੋ ਅ, ਬਿਲਕੁਲ। ਅ, ਸੋ ਜਿਸ ਤਰ੍ਹਾਂ DASAMESH ABACUS ਵੱਲੋਂ ਜਿਹੜਾ ਕਿ ਅੱਜ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਸੋ ਅੱਜ ਅ, ਸਰ ਮੌਜੂਦ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਅੱਜ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਜਿਹੜੇ ਆਏ ਆਪਣੇ ਪੇਰੈਂਟਸ ਨੇ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਜਿਹੜਾ ਇਹਨਾਂ ਨੇ ਹੁੰਮ ਹੁਮਾ ਕੇ ਪਹੁੰਚੇ ਔਰ ਬੱਚਿਆਂ ਦੀ ਅਚੀਵਮੈਂਟ ਨੂੰ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ। ਜੋ ਕਿਉਰਿਓਸਿਟੀ ਮੈਂ ਬੱਚਿਆਂ ਦੇ ਵਿੱਚ ਦੇਖੀ, ਉਹਨੂੰ ਦੇਖ ਕੇ ਮੈਂ ਬਹੁਤ ਖੁਸ਼ ਹਾਂ। ਮੈਂ ਪੇਰੈਂਟਸ ਨੂੰ ਕਹੂੰਗਾ ਕਿ ਜਿਹੜੇ ਪੇਰੈਂਟਸ ਹੈਗੇ ਨੇ, ਜਿਹੜੀ ਇਸ ਚੀਜ਼ ਨੂੰ ਪੂਰੀ ਤਰੀਕੇ ਨਾਲ ਸਮਝਦੇ ਨੇ, ਜਿਹੜੇ ਕਿ ਅਬਾਕਸ ਦੀ ਨੂੰ ਪੂਰਾ ਅੰਡਰਸਟੈਂਡ ਕਰ ਚੁੱਕੇ ਨੇ, ਉਸ ਆਪਣੇ ਸਰਾਊਂਡਿੰਗਸ ਦੇ ਵਿੱਚ ਆਪਣੇ ਸਰਾਊਂਡਿੰਗਸ ਦੇ ਵਿੱਚ ਪੇਰੈਂਟਸ ਨੂੰ ਸਮਝਾਉਣ ਕਿ ਇਹ ਇੱਕ ਮੈਥਮੈਟੀਕਲ ਸਕਿੱਲ ਹੈ। ਇਸ ਮੈਥਮੈਟਿਕ ਸਕਿੱਲ ਨੂੰ ਜਿੰਨਾ ਤੁਸੀਂ ਡਿਵੈਲਪ ਕਰਦੇ ਹੋ, ਉਨਾ ਤੁਹਾਡੇ ਲਈ ਬੈਨੀਫਿਟਡ ਹੈ, ਕਿਉਂਕਿ ਆਉਣ ਵਾਲੇ ਟਾਈਮ 'ਚ ਜਿੰਨੇ ਵੀ ਤੁਸੀਂ ਦੇਖਿਆ ਹੈ ਕੰਪੀਟੀਟਿਵ ਐਗਜ਼ਾਮਸ ਹੁੰਦੇ ਨੇ, ਲਾਈਫ ਦਾ ਕੋਈ ਵੀ ਇਹੋ ਜਿਹਾ ਸੈਗਮੈਂਟ ਹੈਗਾ ਜਿੱਥੇ ਵੀ ਤੁਸੀਂ ਜਾਣਾ, ਉੱਥੇ ਤੁਹਾਡੀ ਮੈਥਮੈਟਿਕਸ ਦੀ ਸਪੀਡ ਹੋਣੀ ਬਹੁਤ ਜ਼ਰੂਰੀ ਹੈ। ਅਗਰ ਮੈਥਮੈਟਿਕਸ ਦੀ ਸਪੀਡ ਨਹੀਂ ਹੈ ਤਾਂ ਅਲਟੀਮੇਟਲੀ ਤੁਸੀਂ ਆਪਣੇ ਆਪ ਨੂੰ ਕਿਤੇ ਨਾ ਕਿਤੇ ਲੂਜ਼ਰ ਪਾਓਗੇ। ਤਾਂ ਉਸ ਚੀਜ਼ ਨੂੰ ਦੇਖਦੇ ਹੋਏ ਮੈਂ ਪੇਰੈਂਟਸ ਨੂੰ ਇਹੀ ਗੱਲ ਕਹੂੰਗਾ ਕਿ ਜਿੰਨਾ ਜਿੰਨਾ ਤੁਸੀਂ ਮੈਥਮੈਟਿਕਸ ਸਕਿੱਲ ਨੂੰ ਡਿਵੈਲਪ ਕਰਦੇ ਹੋ ਬੱਚੇ ਦੇ ਵਿੱਚ ਔਰ ਬਿਲਕੁਲ ਲੋਅਰ ਏਜ ਤੋਂ ਕਰਦੇ ਹੋ, ਉਹ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਬਹੁਤ ਬੈਨੀਫਿਟਡ ਹੁੰਦਾ ਹੈ, ਕਿਉਂਕਿ ਬੱਚਾ ਜੋ ਅਰਲੀ ਏਜ 'ਚ ਜਿੰਨਾ ਉਹਦਾ ਫਾਊਂਡੇਸ਼ਨ ਸਟਰੋਂਗ ਹੋ ਜਾਏਗਾ, ਅੱਗੇ ਉਹ ਬੱਚਾ ਉਨਾ ਹੀ ਅੱਛਾ ਸ਼ਾਈਨ ਹੋ ਕੇ ਬਾਹਰ ਆਏਗਾ। ਔਰ ਉਹਦੇ ਵਿੱਚ ਮੈਂ ਸਮਝਦਾ ਹਾਂ ਕਿ ਜਿਹੜੀ ਅਬਾਕਸ ਹੈਗੀ ਉਹ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਹੈ। ਤੇ ਇਸ ਕਰਕੇ ਪੇਰੈਂਟਸ ਨੂੰ ਇਹਦੇ ਵਿੱਚ ਮੇਰੇ ਖਿਆਲ ਨਾਲ ਹੁੰਮ ਹੁਮਾ ਕੇ ਪਾਰਟੀਸਪੇਟ ਕਰਨਾ ਚਾਹੀਦਾ, ਚੀਜ਼ ਨੂੰ ਸਮਝਣਾ ਚਾਹੀਦਾ ਹੈਗਾ।
ਸੋ ਬਿਲਕੁਲ ਬੱਚਿਆਂ ਨੇ ਜਿਸ ਤਰ੍ਹਾਂ ਜੋ ਆਰਗੇਨਾਈਜ਼ ਕੀਤਾ ਗਿਆ ਸੋ ਪ੍ਰੋਗਰਾਮ ਜਿਹੜਾ ਹੈਗਾ, ਤੇ ਕੀ ਕੀ ਅਚੀਵਮੈਂਟ ਕੀਤੀਆਂ ਬੱਚੇ ਨੇ?
ਅ, ਬੱਚਿਆਂ ਨੇ ਸਾਡੇ ਜਿਹੜਾ ਅਬਾਕਸ ਕੰਪੀਟੀਸ਼ਨ DASAMESH ABACUS, ਜੋ ਮੈਮ ਮਨੀਸ਼ਾ ਜਿਹੜੇ ਹੈਗੇ ਨੇ ਇਹਨੂੰ ਲੀਡ ਕਰਦੇ ਨੇ ਔਰ ਇਹ ਆਪਣਾ ਪੜ੍ਹਾਉਂਦੇ ਨੇ ਇਸ ਤਰ੍ਹਾਂ ਬੱਚਿਆਂ ਨੂੰ ਔਰ ਬਹੁਤ ਹੀ ਅ, ਜਿਹਨੂੰ ਕਹਿੰਦੇ ਕਿ ਮਿਹਨਤ ਨਾਲ ਬੱਚਿਆਂ ਨੂੰ ਪੜ੍ਹਾਉਂਦੇ ਨੇ। ਪੜ੍ਹਾ ਕੇ ਇਹਦੇ ਵਿੱਚ ਸਾਰੀ ਚੀਜ਼ਾਂ ਬੱਚੇ ਜੋ ਅ, ਆਏ ਨੇ, ਜਿਹਦੇ ਵਿੱਚ ਸਾਡੀ ਸਪੀਡ ਰਾਈਟਿੰਗ ਕੰਪੀਟੀਸ਼ਨ ਸੀਗੀ ਔਰ ਸਾਡਾ DASAMESH ABACUS ਦੇ ਨੈਸ਼ਨਲ ਲੈਵਲ ਦੇ ਕੰਪੀਟੀਸ਼ਨ ਸੀ, ਜਿਹਦੇ ਵਿੱਚ ਬੱਚਿਆਂ ਨੇ ਅਚੀਵਮੈਂਟ ਹਾਸਲ ਕੀਤੀ ਹੈ। ਕੋਈ ਚੈਂਪੀਅਨਸ ਆਏ ਨੇ, ਕਿਸੇ ਨੂੰ ਗੋਲਡ ਮੈਡਲ ਆਇਆ ਹੈ, ਕਿਸੇ ਨੂੰ ਸਿਲਵਰ ਜਾਂ ਬ੍ਰੌਂਜ਼ ਮੈਡਲ ਆਇਆ ਹੈ ਤੇ ਇਹਦੇ ਵਿੱਚ ਬੱਚਿਆਂ ਨੇ ਅੱਛੀ ਅਚੀਵਮੈਂਟ ਦਿਖਾਈ ਹੈ। ਨੈਸ਼ਨਲ ਲੈਵਲ ਦਾ ਕੰਪੀਟੀਸ਼ਨ ਸੀ।
ਹੂੰ
ਤੋ ਮੈਂ ਇਹ ਸਮਝਦਾ ਕਿ ਬੱਚੇ ਅੱਗੇ ਵੀ ਇਸ ਤਰੀਕੇ ਨਾਲ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਣਗੇ ਤੇ ਇਸੇ ਤਰੀਕੇ ਨਾਲ ਜਿਹੜੀ ਹੈਗੀ ਕਾਮਯਾਬੀ ਹਾਸਲ ਕਰਨਗੇ।
ਪਰਫੋਰਮੈਂਸ ਬਹੁਤ ਅੱਛੀ ਰਹੀ ਸ਼ੁਰੂ ਤੋਂ ਹੁਣ ਤੱਕ। ਮੈਡਮ ਦੇ ਪੜ੍ਹਾਉਣ ਦਾ ਤਰੀਕਾ ਬਹੁਤ ਵਧੀਆ ਵਾ।
ਹਾਂਜੀ
ਹੌਲੀ ਹੌਲੀ ਸਟਾਰਟਿੰਗ ਲੈਵਲ ਤੋਂ ਲੱਗਿਆ ਹੋਇਆ ਸੀ, ਹੁਣ ਤਾਂ ਲਾਸਟ ਲੈਵਲ ਦੇ ਵਿੱਚ ਹੀ ਪਹੁੰਚ ਗਏ ਜੀ।
ਹੂੰ
ਇੰਟਰਨੈਸ਼ਨਲ ਕੰਪੀਟੀਸ਼ਨ, ਔਰਲ ਕੰਪੀਟੀਸ਼ਨ ਦੇ ਵਿੱਚ ਚੈਂਪੀਅਨ ਬਣਿਆ ਜੀ। ਇਸ ਤੋਂ ਪਹਿਲਾਂ ਵੀ ਇੱਕ ਵਾਰੀ ਰਨਰ ਅਪ ਰਿਹਾ ਜੀ। ਬਹੁਤ ਵਧੀਆ।
ਕਿੰਨੇ ਸਮੇਂ ਤੋਂ ਮਤਲਬ ਜਿਹੜੀ ਹੈ ਇੱਥੇ ਸਟੱਡੀ ਕਰ ਰਹੇ ਹੋ?
ਇੱਥੇ ਇਹਨੂੰ ਹੋ ਗਏ ਜੀ ਢਾਈ ਸਾਲ।
ਹੂੰ
ਜੀ, ਬਹੁਤ ਅੱਛਾ ਕਰ ਰਹੇ ਆ ਵੈਸੇ ਬੱਚੇ। ਇਹਨਾਂ ਦਾ ਮੈਥ ਕਾਫੀ ਹਾਈ ਹੋ ਜਾਂਦਾ ਇਹਦੇ ਨਾਲ ਅਤੇ ਇਹ ਇੱਕ ਮੈਂਟਲ ਐਕਟੀਵਿਟੀ ਹੈ ਅਬੇਕਸ।
ਜੀ
ਅਸਾਂ ਜਿੱਦਾਂ ਪੇਰੈਂਟਸ ਸਟਾਰਟਿੰਗ ਤੋਂ ਨਾ ਟੇਬਲਸ ਵਗੈਰਾ ਸਿਖਾਉਂਦੇ ਨੇ ਬੱਚਿਆਂ ਨੂੰ, ਕਾਫੀ ਮਿਹਨਤ ਕਰਵਾਉਣੀ ਪੈਂਦੀ ਹੈ ਹੈ ਨਾ। ਅਸੀਂ ਤਾਂ ਅੱਜ ਤੱਕ ਇਹਨਾਂ ਨੂੰ ਕਦੇ ਟੇਬਲਸ ਮਤਲਬ ਕਦੇ ਨਹੀਂ ਲਰਨ ਕਰਵਾਏ। ਇਹ ਇੰਨੀ ਫਾਸਟ ਐਕਟੀਵਿਟੀ ਹੈ, ਬੱਚੇ ਮੈਂਟਲੀ ਕਰ ਲੈਂਦੇ ਨੇ। ਮੈਥ ਇਹਨਾਂ ਦਾ ਕਾਫੀ ਹਾਈ ਹੋ ਜਾਂਦਾ, ਪਲੱਸ ਮਾਈਨਸ ਮਲਟੀਪਲੀਕੇਸ਼ਨ ਸਭ ਕੁਛ ਵਧੀਆ ਹੋ ਜਾਂਦਾ ਇਹਨਾਂ ਦਾ।
ਇਹ ਦੋ ਬੱਚੇ ਤੁਹਾਡੇ ਮਤਲਬ?
ਹਾਂਜੀ, ਦੋਨੋਂ ਬੇਟੀਆਂ ਨੇ।
ਤੇ ਕਿਸ ਤਰ੍ਹਾਂ ਮਤਲਬ ਉਹਨਾਂ ਦੀ ਰਹੀ ਹੈ ਕਾਫੀ?
ਬਹੁਤ ਅੱਛਾ ਰਿਹਾ ਇਹਨਾਂ ਦਾ ਮਤਲਬ ਪਰਫੋਰਮੈਂਸ ਹੁਣ ਤੱਕ। ਕੰਪੀਟੀਸ਼ਨ ਵੀ ਇਹਨਾਂ ਨੇ ਹੁਣ ਤੱਕ ਵਿਨਰ ਅਪ ਰਹੇ ਨੇ।
बहुत अच्छा है सर, ये इनका मेंटल लेवल बहुत अच्छा इंक्रीज़ हो रहा है, कैलकुलेशन वगैरह अच्छी कर रहे हैं घर पे ना। और भी जैसे मैं बाई एक डेढ़ साल हो गया शायद।
कितना टाइम हो गया था बच्चे को उसमें लगे? अ, तो कैसा रहा मतलब दो दो डेढ़ दो साल में?
बहुत अच्छी इंप्रूवमेंट है सर, स्कूल में मैथ्स में भी बहुत अच्छा है। जैसे मैं बाय प्रोफेशन सी ए हूँ, पर मेरे से ज़्यादा कैलकुलेशन मेरी बेटी करती है घर पे, टेबल सुनाती है और बताती है कि हाँ, अगर मैं इतने साल की हूँ तो आप कितने साल के हो। मतलब कैलकुलेशन में बहुत ज़्यादा अच्छा इम्प्रूवमेंट है।
जी क्या नाम है आपका?
Jeevika.
क्या किया आपने यहाँ पे पढ़ते हुए आज? अच्छा, आपने आज ट्रॉफी ली है, कौन सी ट्रॉफी ली है आपने?
चैंपियन की।
किस चीज़ की चैंपियन क्या किया आपने? कौन सी क्लास में पढ़ते हो?
थर्ड।
अभी जो DASAMESH ABACUS में लगे हुए हो, कब से लगे हुए हैं?
U K G.
U के जी से। क्या क्या सीखा आपने मैथमेटिक्स में? क्या क्या सीखा? प्लस माइनस कैसे करते हैं, इक्वल वगैरह क्या होता है?
Tables, multiplication, division.
हम्म, कैसा पढ़ाते हैं मैडम, कैसे पढ़ाते हैं?
हम तो अच्छा पढ़ाते हैं।
अच्छा पढ़ाते हैं। आपका क्या नाम है?
Vidhi Saini.
अ, क्या करते हो, कौन सी क्लास में पढ़ते हो?
First blue.
First P U में। तो अभी आपने यहाँ पे क्या क्या सीखा है मैथमेटिक्स में? Minus, plus, equal.
Tables,
हम्म
plus minus,
हम्म
multiplication के संग।
जी, आज आपने ट्रॉफी ली है, ट्रॉफी, गोल्ड मेडल, कौन कौन से मेडल लिए? और
गोल्ड।
हम्म, और ट्रॉफी
चैंपियन की।
चैंपियन के लिए।
लीशा वर्मा।
निशा वर्मा, कौन सी क्लास में पढ़ते हो?
फर्स्ट।
फर्स्ट में। तो मैथमेटिक्स में क्या क्या सीखा अभी तक आपने यहाँ पे?
Plus minus, tables, multiplication.
हाँ, कितनी ट्रॉफी ली है आज आपने? कितने मेडल लिए आपने?
Three.
Three medal लिए हैं, कौन कौन से? गोल्ड मेडल और trophy?
Gold medal.
Trophy
Three gold medal.
Three gold medal लिए। क्या नाम है आपका?
Sahil Verma.
Sahiba, कौन सी क्लास में पढ़ते हो?
Fourth grade.
Fourth grade में। अ, क्या क्या सीखा मैथमेटिक्स में आपने?
Tables, two by two की मल्टीप्लिकेशन, प्लस माइनस, बोर्डमास।
हम्म, अ, कितने टाइम में मतलब आपने अचीवमेंट की है अभी? कितने समय से लगे हो यहाँ पे?
मैं two three years.
Two three year से लगे हो। तो अभी तक कौन सी मैडम का कैसा रहा है सिखाने का? मैम कैसे सिखाते हैं आपको?
अच्छा ही सिखाते हैं।
अच्छा सिखाते हैं। क्या क्या सीखा अभी तक?
मैडम ने बोर्डमास सिखाया है, मल्टीप्लिकेशन सिखाई है, ईजी ईजी तरीके से भी सिखाया है।
हाँ,
Nitya manager.
कौन सी क्लास में पढ़ते हो?
First blue.
First में। तो अभी क्या क्या सीखा आपने DASAMESH ABACUS में?
Plus minus, table, multiplication.
आज कौन कौन से ट्रॉफी ली आपने? गोल्ड मेडल, क्या मेडल, कितने प्रकार के लिए?
कोई नहीं, ट्रॉफी नहीं मिली।
ट्रॉफी नहीं मिली? गोल्ड मेडल लिए हैं? कितने मेडल लिए आपने?
तीन मेडल।